ਅੱਜ ਪੀਰ ਬਾਬਾ ਵਜ਼ੀਰ ਸਾਹ ਦਰਬਾਰ ਛਲੇੜੀ ਕਲਾਂ ਦੇ ਗੱਦੀ ਨਸ਼ੀਨ ਬਾਬਾ ਭੁਪਿੰਦਰ ਸ਼ਾਹ ਨੇ ਪ੍ਰਾਇਮਰੀ ਅਤੇ ਮਿਡਲ ਸਕੂਲ ਦੇ ਸਾਰੇ ਬੱਚਿਆਂ ਨੂੰ ਸਰਦੀਆਂ ਦੇ ਮੌਸਮ ਦੇ ਚਲਦਿਆਂ ਗਰਮ ਜੁਰਾਬਾਂ ਅਤੇ ਟੋਪੀਆਂ ਵੰਡੀਆਂ। ਇਸ ਤੋਂ ਇਲਾਵਾ ਉਨ੍ਹਾਂ ਇਸ ਮੌਕੇ ਸਕੂਲ ਦੇ ਸਟਾਫ ਲਈ ਟਿੱਕੀਆਂ ਦਾ ਲੰਗਰ ਵੀ ਲਗਾਇਆ। ਇਸ ਅਵਸਰ ਤੇ ਪਿੰਡ ਦੇ ਸਰਪੰਚ ਅਤੇ Fatehgarh Sahib ਤੋਂ ਬਾਬਾ ਦਿਲਸ਼ਾਦ ਨੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਸਕੂਲ 'ਚ ਕਰਵਾਏ ਇਸ ਪ੍ਰੋਗਰਾਮ ਤੇ ਸਰਪੰਚ ਸਾਹਿਬ, ਹਾਜੀ ਬਾਬਾ, News India Time ਦੇ ਸੰਪਾਦਕ ChanderNagpal ਅਤੇ ਆਕਾਸ਼ਦੀਪ ਨੂੰ ਸਿਰੋਪਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਬਾਬਾ ਭੁਪਿੰਦਰ ਸ਼ਾਹ ਜੋ ਇਸ ਸਕੂਲ ਦੇ ਵਿਦਿਆਰਥੀਆਂ ਨੂੰ ਸਮੇਂ-ਸਮੇਂ ਕੱਪੜੇ, ਕਿਤਾਬਾਂ ਅਤੇ ਹੋਰ ਜ਼ਰੂਰਤਾਂ ਪੂਰੀਆਂ ਕਰਨ ਦੇ ਉਪਰਾਲੇ ਕਰਦੇ ਹਨ, ਉਹ ਇਸ ਸਾਰੇ ਸਮਾਜ ਸੇਵਾ ਦੇ ਕੰਮ ਦਾ ਸਿਹਰਾ ਆਪਣੇ ਨੂੰ ਹੀ ਦਿੰਦੇ ਹਨ, ਨੇ ਅੱਜ ਵੀ ਪਿੰਡ ਵਾਸੀਆਂ ਅਤੇ ਦਰਗਾਹ ਦੇ ਸੇਵਾਦਾਰਾਂ ਦਾ ਕੀਤਾ।
ਹਾਂਜੀ, ਅੱਜ ਸਾਡੇ ਸਕੂਲ ਵਿੱਚ ਸਰਕਾਰੀ ਮਿਡਲ ਸਕੂਲ ਤੇ ਪ੍ਰਾਇਮਰੀ ਸਕੂਲ ਛਲੇੜੀ ਖੁਰਦ, ਬਲਾਕ ਜਖਵਾਲੀ, ਜ਼ਿਲ੍ਹਾ Fatehgarh Sahib ਵਿਖੇ ਬਾਬਾ ਜੀ Sirhind ਤੋਂ ਹਾਜੀ ਬਾਬਾ ਜੀ ਤੇ ਭੁਪਿੰਦਰ ਸਿੰਘ ਜੀ ਤੇ ਸਰਪੰਚ ਸਾਹਿਬ, ਸਮੂਹ ਨਗਰ ਨਿਵਾਸੀਆਂ ਨੇ ਬੱਚਿਆਂ ਨੂੰ ਜਿਹੜੀਆਂ ਨੇ ਲੋੜਵੰਦ ਚੀਜ਼ਾਂ, ਸਰਦੀਆਂ ਤੋਂ ਜਰਾਬਾਂ ਤੇ ਟੋਪੀਆਂ ਦਿੱਤੀਆਂ, ਨਾਲ ਲੰਗਰ ਛਕਾਇਆ। ਪਹਿਲਾਂ ਵੀ ਇਹ ਸੇਵਾ ਕਰਦੇ ਰਹਿੰਦੇ ਨੇ, ਬਾਕੀ ਅਸੀਂ ਵੀ ਧੰਨਵਾਦ ਕਰਦੇ ਹਾਂ। ਤੇ ਲੋੜ ਪੈਣ ਤੇ ਕਾਪੀਆਂ, ਕਿਤਾਬਾਂ, ਪਹਿਲਾਂ ਇਹਨਾਂ ਵੱਲੋਂ ਕਾਪੀਆਂ ਦੀ ਵੀ ਸੇਵਾ ਕੀਤੀ ਗਈ ਨਵੇਂ ਸੈਸ਼ਨ ਦੌਰਾਨ, ਤੇ ਜਦੋਂ ਵੀ ਲੋੜ ਹੁੰਦੀ ਆ ਤੇ ਬੱਚਿਆਂ ਲਈ ਹਰ ਟਾਈਮ ਹਾਜ਼ਰ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਮੈਂ ਸਕੂਲ ਵੱਲੋਂ, ਤੇ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਵੀ ਜਦੋਂ ਜਦੋਂ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਬੇਸਿਕ ਲੋੜਾਂ ਨੇ ਜਾਂ ਕੋਈ ਵੀ ਲੋੜ ਆ, ਅਸੀਂ ਬਾਬਾ ਜੀ ਨੂੰ ਕਹਿ ਕੇ ਤਾਂ ਕਿ ਅਸੀਂ ਇਹਨਾਂ ਨੂੰ ਵਧੀਆ ਸਿੱਖਿਆ ਦੇ ਸਕੀਏ। ਸਰਕਾਰ ਨੇ ਸਾਡੀ ਡਿਊਟੀ ਲਾਈ ਆ, ਤਾਂ ਇਹ ਸਮਾਜਿਕ ਤੌਰ ਤੇ ਸਾਡੇ ਨਾਲ ਹਮੇਸ਼ਾ ਖੜੇ ਨੇ। ਸੋ ਅਸੀਂ ਧੰਨਵਾਦ ਕਰਦੇ ਹਾਂ। ਮੈਂ school incharge Tarsem Singh, thank you.
Harjeet Singh. ਇਹਨਾਂ ਦਾ, ਭੁਪਿੰਦਰ ਸਿੰਘ ਜੀ ਦਾ ਬਹੁਤ ਧੰਨਵਾਦ ਕਰਦਾ ਕਿ ਬੱਚਿਆਂ ਦੇ ਬਹੁਤ ਸਹਾਇਤਾ ਕਰਦੇ ਨੇ ਅੱਗੇ ਵੀ, ਹੁਣ ਵੀ ਕੀਤੀ ਆ, ਟੋਪੀਆਂ, ਜਰਾਬਾਂ ਤੇ ਟਿੱਕੀਆਂ ਦਾ ਲੰਗਰ ਲਾ ਕੇ ਬਹੁਤ ਸਹਾਇਤਾ ਕੀਤੀ।
ਆਵਾਜ਼ ਸੁਣ ਲੈ ਥੋੜਾ ਲਾਊਡਲੀ ਦੁਬਾਰਾ।
ਸਤਿ ਸ਼੍ਰੀ ਅਕਾਲ, ਆਦਾਬ। मैं हाजी अदिल शाह, श्री Fatehgarh Sahib, बाबा फरीद सेवा सोसाइटी। जैसे कि हमारे बाबा मतलब भूपिंदर जी हमारी संस्था में भी अटैच हैं और ये पंजाब का एक बड़ा निज़ाम है कि सभी लोग मिलजुल कर सेवा में लगते हैं। आज इस गांव में, सलेड़ी गांव में, इन्होंने पिछले सालों की तरह फिर आज भी बच्चों को मतलब जुराबें और मतलब अपने सर के टोपे दिए और उसके साथ साथ टिक्की का और लंगर भी लगाया। हमेशा की तरह इस साल भी बहुत ही तमाम नगर वासियों के सहयोग से, पंजाब का एक निज़ाम बहुत अच्छा है कि सब मिलजुल कर सेवा में लगते हैं। यहाँ भेदभाव से लोग दूर हैं और बहुत अच्छा लगता है कि यहाँ की टीचरें हैं और अपने मास्टर जी हैं। तो अब हम अपनी ओर से और बाबा सुरेंद्र जी जो हैं, अपने मतलब भूपिंदर जी, हम अपनी संस्थाओं की ओर से इन्हें सम्मानित भी करेंगे, इनका हौसला अफजाई भी करेंगे। और हमारी दुआएं हैं कि हमारे मतलब बाबा मतलब भूपिंदर सिंह जी, जो कि राजेंद्र साईं जी के शागिर्द हैं और इन्होंने अपने गुरु की तरह हमेशा ही सेवा की है और हमारी इनके लिए इनके आ- आगे भी इनके लिए वो है अरदास के इनको अल्लाह ताला ऐसे ही रखे और ये सेवा में आगे तक रहें। और फिर मैं एक बार कहूँगा, इनका भी शुक्रिया अदा करेंगे और तमाम नगरवासियों का भी कि जिन्होंने हेल्प करी। और सत श्री अकाल, आदाब। मैं हाजी बादल शाह, Fatehgarh Sahib.
ਜੈ ਪੀਰਾਂ ਦੀ, ਜੈ ਮਸਤਾਂ ਦੀ। ਮੈਂ ਸੇਵਾਦਾਰ ਹਸਨਪੁਰ ਛਲੇੜੀ, ਡਿਸਟ੍ਰਿਕਟ Fatehgarh Sahib ਤੋਂ ਸੇਵਾਦਾਰ ਦਰਗਾਹ ਸ਼ਰੀਫ ਵਜ਼ੀਰ ਸ਼ਾਹ ਸਰਕਾਰ। ਸਾਰੇ ਹੀ ਨਗਰ ਨੇ ਤੇ ਸੰਗਤਾਂ ਨੇ ਰਲ ਮਿਲ ਕੇ ਅੱਜ ਸਕੂਲ 'ਚ, ਪਿੰਡ ਦੇ ਅੱਠਵੀਂ ਦਾ ਸਕੂਲ ਹੈ ਬੱਚਿਆਂ ਦਾ, ਉੱਥੇ ਟੋਪੀਆਂ, ਜਰਾਬਾਂ ਔਰ ਲੰਗਰ ਛਕਾਇਆ ਟਿੱਕੀਆਂ ਦਾ ਬੱਚਿਆਂ ਨੂੰ, ਸਾਰੀਆਂ ਸੰਗਤਾਂ ਤੇ ਨਗਰ ਦੇ ਨਾਲ ਰਲ ਮਿਲ ਕੇ। ਔਰ ਇਸੇ ਤਰ੍ਹਾਂ ਹੀ ਅਸੀਂ ਅੱਗੋਂ ਤੋਂ ਵੀ ਐਸੀ ਸੇਵਾ ਕਰਦੇ ਰਹੀਏ ਔਰ ਇਹੀ ਦੁਆਵਾਂ ਕਰਦੇ ਹਾਂ ਕਿ ਗਰੀਬ ਬੱਚਿਆਂ ਦੀਆਂ ਬੱਚਿਆਂ ਦੀਆਂ ਸੇਵਾ ਕਰਦੇ ਰਹੀਏ। ਔਰ ਜੈ ਪੀਰਾਂ ਦੀ, ਜੈ ਮਸਤਾਂ।